NNR news ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਨਵੇਂ ਸਾਲ ਦੀ ਜਨਵਰੀ ਦੋ ਹਜ਼ਾਰ ਛੱਬੀ ਦੀ ਇਹ ਪਹਿਲੀ ਖਬਰ ਹੈ ਔਰ ਦੋ ਹਜ਼ਾਰ ਪੱਚੀ ਦੇ ਵਿੱਚ ਜੋ ਹੋਇਆ, ਬਾਈ ਦੇ ਵਿੱਚ ਆਮ ਆਦਮੀ ਪਾਰਟੀ ਸੱਤਾ ਦੇ ਵਿੱਚ ਆਈ ਇੱਕ ਵੱਡੇ ਵਾਅਦੇ ਕਰਕੇ, ਖਾਸ ਕਰਕੇ ਸਿੱਖਿਆ ਨੂੰ ਲੈ ਕੇ ਔਰ ਨਸ਼ੇ ਦੇ ਮੁੱਦੇ ਨੂੰ ਲੈ ਕੇ। ਤਾਂ ਹਾਲਾਤ ਕੀ ਬਣ ਚੁੱਕੇ ਹੈ, ਨਵੇਂ ਸਾਲ ਦੀ ਪਹਿਲੀ ਖਬਰ ਅੱਜ ਜੋ ਤੁਸੀਂ ਦੇਖਣ ਜਾ ਰਹੇ ਹੋ। ਮਹਿਤਪੁਰ ਦੇ ਵਿੱਚ ਅਸੀਂ ਮੌਜੂਦ ਹਾਂ। ਪਹਿਲਾਂ ਇੱਧਰ ਤੁਸੀਂ ਨਜ਼ਰ ਮਾਰ ਲਓ, ਇਹ ਇੱਕ ਸਟੇਡੀਅਮ ਹੈ ਜਿੱਥੇ ਕਿ ਬਹੁਤ ਸਾਰੇ ਕਬੱਡੀ ਕੱਪ ਜਾਂ ਹੋਰ ਮੈਚ ਹੁੰਦੇ ਔਰ ਵੱਖ-ਵੱਖ ਲੀਡਰ ਇਸ ਥਾਂ ਤੇ ਫਿਰ ਸ਼ਿਰਕਤ ਕਰਨ ਆਉਂਦੇ ਆ। ਤਾਂ ਫਿਰ ਹੁਣ ਦੂਜੀ ਤਸਵੀਰ ਮੈਂ ਤੁਹਾਨੂੰ ਦਿਖਾਉਣ ਲੱਗਿਆ। ਹੁਣ ਇੱਧਰ ਨਜ਼ਰ ਮਾਰ ਲਓ, ਇੱਕ ਪਵਿੱਤਰ ਸਥਾਨ ਉਹ ਵੀ ਕਹਿ ਸਕਦੇ ਹਾਂ, ਬਹੁਤ ਜ਼ਿਆਦਾ ਪਵਿੱਤਰ ਸਥਾਨ ਹੈ ਜਿੱਥੇ ਕਿ ਪਹਿਲਵਾਨਾਂ ਦੀ ਕੁਸ਼ਤੀ ਹੁੰਦੀ ਹੈ, ਪਹਿਲਵਾਨ ਆਪਣੀ ਪ੍ਰੈਕਟਿਸ ਕਰਦੇ ਆ। ਤਾਂ ਹੁਣ ਤੁਹਾਨੂੰ ਇੱਧਰ ਦੀ ਤਸਵੀਰ ਦਿਖਾ ਦੇਣਾ। ਹੁਣ ਇਹ ਤਸਵੀਰ ਦੇਖ ਲਓ, ਇਹ ਉਹ ਤਸਵੀਰ ਹੈ ਜਿਹੜੀ ਕਿ ਜਿੱਥੇ ਦੁਸਹਿਰੇ ਵਾਲੇ ਦਿਨ ਇੱਕ ਬੇੜਾ ਤਾਰਿਆ ਜਾਂਦਾ ਔਰ ਪੁਰਾਤਨ ਸਦੀਆਂ ਤੋਂ ਲੈ ਕੇ ਇਸ ਸਰੋਵਰ ਦੇ ਵਿੱਚ ਪਾਣੀ ਛੱਡਿਆ ਜਾਂਦਾ ਹੈ। ਬਹੁਤ ਪਵਿੱਤਰ ਸਥਾਨ ਹੈ। ਪਰ ਅੱਜ ਦੇ ਮੌਜੂਦਾ ਹਾਲਾਤ ਕੀ ਬਣ ਚੁੱਕੇ ਨੇ? ਉਹ ਸਰਕਾਰ ਜਿਹੜੀ ਕਦੇ ਕਹਿੰਦੇ ਸੀ ਕਿ ਨਸ਼ਾ ਤਾਂ ਭਾਈ ਅਸੀਂ ਖਤਮ ਕਰਤਾ ਵਾ, ਔਰ ਵੱਖ-ਵੱਖ ਸਰਚ ਆਪਰੇਸ਼ਨ ਚਲਾਏ ਗਏ, ਉਸ ਤੋਂ ਬਾਅਦ ਵੱਖ-ਵੱਖ ਥਾਵਾਂ ਤੇ ਯੁੱਧ ਨਸ਼ਿਆਂ ਵਿਰੁੱਧ ਕੀਤੇ ਗਏ, ਪਰ ਯੁੱਧ ਨਸ਼ਿਆਂ ਵਿਰੁੱਧ ਕਿੰਨਾ ਕੁ ਸਫਲ ਹੋਇਆ ਤੁਸੀਂ ਸਾਰੇ ਜਾਣਦੇ ਹੋ। ਔਰ ਦੂਜੀ ਗੱਲ, ਜਿਹੜਾ ਕੋਈ ਪੱਤਰਕਾਰ ਬੋਲਦਾ ਹੈ, ਉਹ ਆਵਾਜ਼ ਚੁੱਕਦਾ ਹੈ ਤੇ ਫਿਰ ਉਹਨਾਂ ਤੇ ਪਰਚੇ ਦਰਜ ਹੋ ਜਾਂਦੇ ਆ। ਤਾਂ ਫਿਰ ਇਸ ਤੋਂ ਮੈਂ ਅੱਜ ਤੁਹਾਨੂੰ ਦੱਸਦਾ ਕਿ ਮਨਿੰਦਰਜੀਤ ਸਿੰਘ ਸਿੱਧੂ ਸਿੱਧੂ ਲੋਕਵਾਈ ਟੀਵੀ ਔਰ ਮਿੰਟੂ ਗੁਰਸਰੀਆ ਔਰ ਇੱਕ ਹੋਰ ਪੱਤਰਕਾਰ ਜਿਨ੍ਹਾਂ ਤੇ ਪਰਚਾ ਦਰਜ ਕਰ ਦਿੱਤਾ ਗਿਆ, ਕਿਉਂਕਿ ਉਹਨਾਂ ਨੇ ਇੱਕ ਵੱਡੀ ਖਬਰ ਦਿਖਾਈ ਸੀ, ਕਿਉਂਕਿ ਸੀਐਮ ਭਗਵੰਤ ਸਿੰਘ ਮਾਨ ਜਦੋਂ ਵਿਦੇਸ਼ੀ ਦੌਰੇ ਤੇ ਗਏ ਤੇ ਉਹਨਾਂ ਦਾ ਜੋ ਜਹਾਜ਼ ਸੀ ਉਹ ਪਿੱਛੋਂ ਇੰਨਾ ਕੁੱਟਦਾ ਉੱਡਿਆ, ਜਾਣੀ ਕਿ ਹੁਣ ਪਤਾ ਨਹੀਂ ਕੌਣ ਉਡਾਈ ਫਿਰਿਆ, ਤਾਂ ਉਹ ਪੈਸਾ ਸਾਰਾ ਖਰਾਬ ਹੋਇਆ। ਉਹਨਾਂ ਨੇ ਖਬਰ ਨਸ਼ਰ ਕੀਤੀ ਸੀ। ਤਾਂ ਮੇਰਾ ਮਤਲਬ ਕਹਿਣ ਦਾ ਵੀ ਜੋ ਸੱਚ ਬੋਲਦਾ ਪਰਚਾ ਬੜੀ ਛੇਤੀ ਦਰਜ ਹੋ ਜਾਂਦਾ। ਔਰ ਅਸੀਂ ਇਹ ਸੱਚੀ ਖਬਰ ਤੁਹਾਨੂੰ ਦਿਖਾਉਣ ਜਾ ਰਹੇ ਹਾਂ। ਇਸ ਸਰੋਵਰ ਦੀ ਤਸਵੀਰ ਦੇਖ ਲਓ ਪਹਿਲਾਂ ਪਹਿਲਾਂ ਤਾਂ ਇੱਥੇ ਤੁਸੀਂ ਇਹ ਤਸਵੀਰ ਦੇਖ ਲਓ ਕਿ ਹਾਲਾਤ ਕੀ ਹੈ, ਕਿ ਸਫਾਈ ਕਿੰਨੀ ਕੁ ਹੈ, ਪਹਿਲੀ ਤਸਵੀਰ। ਤਾਂ ਹੁਣ ਹਾਲਾਤ ਤੁਹਾਨੂੰ ਦੂਜੇ ਦਿਖਾਉਣੇ ਆ ਕਿ ਇੱਥੇ ਤੁਹਾਨੂੰ ਸ਼ਰੇਆਮ ਸਰਿੰਜਾਂ ਦੇਖਣ ਨੂੰ ਮਿਲਣਗੀਆਂ ਜਿਨ੍ਹਾਂ ਦੇ ਵਿੱਚ ਬਲੱਡ ਜੰਮਿਆ ਹੋਇਆ। ਤਾਂ ਪਹਿਲੀ ਸਿਰੰਜ ਪਈ ਹੈ, ਤੁਸੀਂ ਆਹ ਦੇਖ ਲਓ, ਆਹ ਸਿਰੰਜ ਪਈ ਹੈ, ਤੁਹਾਨੂੰ ਦਿਖਾਉਂਦੇ ਆ ਕਿ ਇਹਦੇ ਵਿੱਚ ਬਲੱਡ ਜੰਮਿਆ ਹੋਇਆ, ਜਿਸ ਤੋਂ ਜਿਸ ਤੋਂ ਸਿੱਧ ਹੁੰਦਾ ਕਿ ਇਹ ਜੋ ਇੱਕ ਸਰੋਵਰ ਹੈ, ਇਹਨੂੰ ਹੁਣ ਨਸ਼ੇੜੀਆਂ ਦਾ ਅੱਡਾ ਬਣ ਚੁੱਕਿਆ। ਇਕੱਲੀ ਇੱਕ ਸਿਰੰਜ ਨਹੀਂ ਹੈ, ਇੱਕ ਤੋਂ ਬਾਅਦ ਹੁਣ ਦੂਜੀ ਸਿਰੰਜ ਦਿਖਾਵਾਂਗੇ। ਆਹ ਦੇਖੋ, ਇੱਕ ਮੰਨ ਸਕਦੇ ਆ ਵੀ ਸ਼ਾਇਦ ਭੁਲੇਖੇ ਦੇ ਨਾਲ ਕਿਤੇ ਉਹ ਡਿੱਗ ਸਕਦੀ ਹੈ ਜਾਂ ਕੋਈ ਸੁੱਟ ਗਿਆ। ਹੁਣ ਇਹ ਦੂਜੀ ਸਿਰੰਜ ਦੇਖ ਲਓ, ਇਹ ਦੂਜੀ ਸਿਰੰਜ ਪਈ ਹੈ। ਇਸ ਤੋਂ ਬਾਅਦ ਅੱਗੇ ਹੋਰ ਤੁਸੀਂ ਹੁਣ ਆਹ ਦੇਖ ਲਓ ਤੀਜੀ ਸਿਰੰਜ, ਇਹ ਤੀਜੀ ਸਿਰੰਜ ਪਈ ਹੈ। ਲਾਈਵ ਤਸਵੀਰਾਂ ਅਸੀਂ ਤੁਹਾਡੇ ਸਾਹਮਣੇ ਦਿਖਾ ਰਹੇ ਹਾਂ। ਇਸ ਤੋਂ ਬਾਅਦ ਫਿਰ ਹੁਣ ਅੱਗੇ ਤੁਸੀਂ ਆਹ ਚੌਥੀ ਦੇਖ ਲਓ, ਹੁਣ ਇਹ ਪਈ ਹੈ। ਇਸੇ ਤਰ੍ਹਾਂ ਦੀਆਂ ਤੁਹਾਨੂੰ ਬਹੁਤ ਸਾਰੀਆਂ ਸਰਿੰਜਾਂ ਇੱਥੇ ਦੇਖਣ ਨੂੰ ਮਿਲਣਗੀਆਂ ਕਿ ਨਸ਼ੇੜੀਆਂ ਦਾ ਅੱਡਾ ਬਣ ਚੁੱਕਿਆ। ਤੇ ਅੱਗੇ ਹੋਰ ਤਸਵੀਰ ਵੀ ਦਿਖਾਉਂਦੇ ਆ। ਇਹ ਸਿਰਫ ਤੁਹਾਨੂੰ ਦਿਖਾਉਣਾ ਬਣਦਾ ਸੀ ਵੀ ਜੋ ਸਰਕਾਰ ਜੋ ਕਹਿੰਦੀ ਹੈ ਭਾਈ ਨਸ਼ਾ ਤਾਂ ਖਤਮ ਕਰ ਦੇਣਾ ਅਸੀਂ, ਨਸ਼ਾ ਹੁਣ ਵਿਕਦਾ ਹੀ ਨਹੀਂ, ਯੁੱਧ ਨਸ਼ਾ ਵਿਰੁੱਧ ਚੱਲ ਰਿਹਾ, ਪਰ ਆਮ ਹਾਲਾਤ ਕੀ ਨੇ। ਹੁਣ ਜੇਕਰ ਇੱਥੇ ਸਰਿੰਜਾਂ ਪਈਆਂ ਤਾਂ ਗੱਲ ਸਾਫ਼ ਹੈ ਕਿ ਫਿਰ ਇੱਥੇ ਨਸ਼ੇੜੀ ਆਉਂਦੇ ਹੋਣਗੇ। ਨੌਜਵਾਨੀ ਜੋ ਨਸ਼ੇ ਦੇ ਨਾਲ ਲਗਾਤਾਰ ਬਰਬਾਦ ਹੋ ਰਹੀ ਹੈ, ਨਸ਼ੇ ਦੇ ਵਿੱਚ ਗਰਕ ਰਹੀ ਹੈ। ਹੁਣ ਤੁਸੀਂ ਆਹ ਦੇਖ ਲਓ ਅੱਗੇ ਤਸਵੀਰ। ਵੀਡੀਓ ਨੂੰ ਚਲਦੇ ਚਲਦੇ ਸ਼ੇਅਰ ਜ਼ਰੂਰ ਕਰੀ ਜਾਇਓ। ਹੁਣ ਤੁਸੀਂ ਇਹ ਤਸਵੀਰ ਦੇਖ ਲਓ, ਆਹ ਪਈ ਹੈ ਸਿਰੰਜ। ਹੁਣ ਇਸ ਤੋਂ ਅੱਗੇ ਹੋਰ ਦੇਖ ਲਓ ਤੁਸੀਂ, ਆਹ ਸੂਈ ਦੇਖ ਲਓ। ਹੁਣ ਤੁਸੀਂ ਦੇਖੋ ਕਿ ਯੁੱਧ ਨਸ਼ਿਆਂ ਵਿਰੁੱਧ ਕਿੰਨਾ ਕੁ ਸਫਲ ਹੋਇਆ। ਤਾਂ ਇਸੇ ਤਰ੍ਹਾਂ ਜੇਕਰ ਹੋਰ ਆਪਾਂ ਅੱਗੇ ਦੇਖੀਏ ਤਾਂ ਬਹੁਤ ਸਾਰੀਆਂ, ਤਕਰੀਬਨ ਅੱਠ ਦਸ ਸਰਿੰਜਾਂ ਤਾਂ ਇੱਥੇ ਹੋ ਚੁੱਕੀਆਂ ਜਿਹੜੀਆਂ ਤੁਹਾਨੂੰ ਅਸੀਂ ਦਿਖਾ ਚੁੱਕੇ ਹਾਂ। ਇਹ ਐਂਟਰੀ ਪੁਆਇੰਟ ਸੀ, ਇਹ ਜੀ ਐਂਟਰੀ ਪੁਆਇੰਟ ਸੀਗਾ ਜਿੱਥੋਂ ਕਿ ਐਂਟਰ ਕੀਤਾ ਜਾਂਦਾ। ਤੇ ਹੁਣ ਇਸ ਪਾਸੇ ਕਾਫੀ ਜ਼ਿਆਦਾ ਗੰਦ ਵਗੈਰਾ ਪਿਆ, ਤਾਂ ਇੱਧਰ ਹਾਲਾਤ ਇੱਧਰ ਵੀ ਮਾੜਾ ਨੇ, ਆਕੜੇ ਸਿਲਵਰ ਰੋਲ ਵਗੈਰਾ ਇੱਧਰ ਵੀ ਪਏ ਨੇ। ਤਾਂ ਇਸ ਤੋਂ ਇੱਧਰ ਤੁਸੀਂ ਇੱਧਰ ਵੀ ਸਰਿੰਜਾਂ ਵਗੈਰਾ ਇੱਧਰ ਵੀ ਅੱਗੇ ਦਿਖਾ ਦਿੰਦੇ ਤੁਹਾਨੂੰ। ਹਾਲਾਤ ਬਹੁਤ ਗੰਦਗੀ, ਬਹੁਤ ਜ਼ਿਆਦਾ ਬੁਰੇ ਹਾਲਾਤ ਨੇ ਇੱਥੇ। ਯੁੱਧ ਨਸ਼ਿਆਂ ਵਿਰੁੱਧ ਦੀ ਫੂਕ ਨਿਕਲੀ ਪਈ ਹੈ, ਕਿਉਂਕਿ ਦੇਖੋ ਜੇਕਰ ਸਰਿੰਜਾਂ ਪਈਆਂ ਤਾਂ ਨੌਜਵਾਨ ਇੱਥੇ ਆ ਕੇ ਟੀਕੇ ਵਗੈਰਾ ਵੀ ਲਾਉਂਦੇ ਆ, ਨਸ਼ੇ ਕਰਦੇ ਆ। ਤਾਂ ਫਿਰ ਤਸਵੀਰਾਂ ਅਸੀਂ ਹੁਣ ਲਗਾਤਾਰ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਮਹਿਤਪੁਰ ਦੀਆਂ ਇਹ ਤਸਵੀਰਾਂ ਨੇ ਜੋ ਤੁਸੀਂ ਲਗਾਤਾਰ ਦੇਖ ਰਹੇ ਹੋ। ਤਾਂ ਲਾਈਵ ਦੇ ਵਿੱਚ ਅਸੀਂ ਤੁਹਾਨੂੰ ਦਿਖਾ ਚੁੱਕੇ ਹਾਂ, ਅੱਠ ਦਸ ਸਰਿੰਜਾਂ ਪਈਆਂ ਸੀ ਔਰ ਸਫਾਈ ਦਾ ਤੁਸੀਂ ਹਾਲਾਤ ਦੇਖੋ। ਇੱਥੇ ਇੱਕ ਇੱਕ ਵਾਰ ਸਾਡੇ ਸੀਨੀਅਰ ਪੱਤਰਕਾਰ ਰਜੇਸ਼ ਸੂਦ ਨੇ ਸਫਾਈ ਵੀ ਕਰਵਾਈ ਸੀ, ਪਰ ਉਸ ਤੋਂ ਬਾਅਦ ਫਿਰ ਹਾਲਾਤ ਉਸ ਤਰ੍ਹਾਂ ਦੇ ਹੋ ਗਏ। ਹੁਣ ਆਹ ਦੇਖ ਲਓ ਕੀ ਆ, ਰਾਈਟਰ ਹੁੰਦਾ ਕਿ ਕਿਸੇ ਨੂੰ ਅੱਗ ਬਾਲਦੇ ਆ, ਉਹ ਦੇਖੋ। ਅੱਗੇ ਤੁਸੀਂ ਆਹ ਚੀਜ਼ ਦੇਖ ਲਓ, ਇਹ ਹਾਲਾਤ ਨੇ। ਇਸ ਤੋਂ ਅੱਗੇ ਆਹ ਖੋਲ ਪਿਆ ਇੱਕ, ਉਹ ਸਿਰਿੰਜ ਦਾ। ਤਾਂ ਇਸੇ ਤਰ੍ਹਾਂ ਦੇ ਹਾਲਾਤ ਸਾਰੇ ਅੱਗੇ ਮਾੜੇ ਨੇ। ਕੁੱਲ ਮਿਲਾ ਕੇ ਜੇਕਰ ਕਿਹਾ ਜਾਵੇ ਕਿ ਨਸ਼ੇੜੀਆਂ ਦਾ ਅੱਡਾ ਬਣ ਚੁੱਕਿਆ, ਤਾਂ ਇਸ 'ਚ ਕੋਈ ਫਿਰ ਦੋ ਰਾਵਾਂ ਨਹੀਂ ਹੈ। ਤਾਂ ਹੁਣ ਇਦੋਂ ਅੱਗੇ ਆਪਾਂ ਉੱਪਰ ਆ ਗਏ, ਅਜੇ ਪੂਰਾ ਆਪਾਂ ਘੁੰਮ ਕੇ ਨਹੀਂ ਦੇਖਿਆ, ਹਜੇ ਪੂਰਾ ਘੁੰਮ ਕੇ ਨਹੀਂ ਦੇਖਿਆ ਆਪਾਂ ਕਿੰਨੀ ਕਿੰਨਾ ਵੱਡਾ ਸਰੋਵਰ ਸੀ, ਉਹ ਆਪਾਂ ਨਹੀਂ ਦੇਖਿਆ। ਹੋਰ ਬਾਈ ਕੀ ਹਾਲ ਆ? ਤਾਂ ਇੱਧਰ ਤਸਵੀਰ ਦੇਖ ਲਓ, ਇੱਥੇ ਹੁਣ ਕੀ ਕੀ ਪਿਆ ਹੈ। ਆਹ ਦੇਖੋ, ਤੇ ਸਿਲਵਰ ਰੋਲ ਕੀ ਪਿਆ, ਇੱਥੇ ਵੀ ਪਿਆ, ਇੱਥੇ ਵੀ ਆਮ ਸ਼ਰੇਆਮ ਨਸ਼ੇੜੀ ਵਗੈਰਾ ਆ ਕੇ ਬੈਠਦੇ ਹੋਣਗੇ। ਆਹ ਦੇਖੋ ਹਾਲਾਤ ਇਹ ਵੀ ਇੱਥੇ ਵੀ ਮਾੜੇ ਨੇ। ਇੱਧਰ ਇੱਧਰ ਕੈਮਰਾ ਮਾਰ ਕੇ ਦਿਖਾ। ਆਹ ਦੇਖੋ ਜੀ, ਇੱਥੇ ਉਹ ਵੀ ਲੈਟਰ ਕਮਰੇ ਦੇ ਵਿੱਚ ਵੀ ਪਿਆ ਹੈ, ਇਕੱਲਾ ਇੱਥੇ ਨਹੀਂ ਹੈ। ਇੱਧਰ ਆਹ ਦੇਖੋ, ਜਿਸ ਦੇ ਉੱਪਰ ਚਿੱਟਾ ਪੀਤਾ ਜਾਂਦਾ ਹੈ। ਆਹ ਦੇਖੋ, ਇਹਦੇ ਉੱਪਰ ਉਹ ਪੰਨੀ ਕੇ ਕੀ ਕਹਿੰਦੇ ਆ, ਉਹ ਦੇਖੋ ਕੈਮਰਾ ਮਾਰ ਕੇ ਤੁਹਾਨੂੰ ਵਾਰ ਵਾਰ ਦਿਖਾ ਰਿਹਾ। ਆਹ ਦੇਖ ਲਓ, ਇਹ ਹਾਲਾਤ ਇੱਧਰ। ਇੱਧਰ ਦੇਖੋ, ਆਹ ਦੇਖੋ ਤਸਵੀਰ, ਲੈਟਰ ਵਗੈਰਾ ਜੋ ਵੀ ਹੈ ਸਾਰਾ ਕੁਝ ਇੱਥੇ। ਤਾਂ ਇੱਧਰ ਫਿਰ ਬੀਰਾਂ ਦੀਆਂ ਬੋਤਲਾਂ, ਸ਼ਰਾਬ ਦੀਆਂ, ਇਹ ਤਾਂ ਚੱਲ ਆਮ ਕਹਿੰਦੇ ਨਸ਼ਾ, ਤੇ ਆ ਮਾਰੂ ਨਸ਼ੇ ਦੀ ਦੂਜੀ ਤਸਵੀਰ ਆਹ ਦੇਖੋ। ਤਾਂ ਇਹ ਹਾਲਾਤ ਨੇ ਮਹਿਤਪੁਰ ਦੇ ਵਿੱਚ। ਹੁਣ ਤੁਸੀਂ ਦੱਸਿਓ ਕਿ ਯੁੱਧ ਨਸ਼ਿਆਂ ਵਿਰੁੱਧ ਕਿੰਨਾ ਕੁ ਸਫਲ ਹੋ ਗਿਆ ਹੈ, ਯੁੱਧ ਨਸ਼ਿਆਂ ਵਿਰੁੱਧ ਕਿੰਨਾ ਕੁ ਸਫਲ ਹੋ ਗਿਆ। ਇਹ ਤਸਵੀਰਾਂ ਨੇ। ਅਜੇ ਤੱਕ ਅੱਧਾ ਸਰੋਵਰ ਨੂੰ ਘੁੰਮਿਆ, ਇੱਕ ਕਮਰਾ ਦਿਖਾਤਾ ਤੁਹਾਨੂੰ, ਤਾਂ ਉਸ ਤੋਂ ਬਾਅਦ ਇੱਕ ਇੱਕ ਨਹੀਂ ਕਿੰਨੀਆਂ ਸਰਿੰਜਾਂ ਤੁਹਾਨੂੰ ਦਿਖਾਈਆਂ, ਔਰ ਲਗਾਤਾਰ ਅਸੀਂ ਇਹ ਤਸਵੀਰਾਂ ਦਿਖਾ ਰਹੇ ਹਾਂ। ਪੰਜਾਬ ਦੀ ਜਵਾਨੀ ਪੂਰੀ ਤਰ੍ਹਾਂ ਕਰਾਹੇ ਪਈ ਹੋਈ ਹੈ, ਸਾਰੀ ਨਹੀਂ ਕਹਿੰਦੇ, ਪਰ ਜਿਹੜੇ ਲੋਕ ਨਸ਼ਾ ਕਰਦੇ ਹੈ, ਜੋ ਜਵਾਨੀ ਨਸ਼ਾ ਕਰਦੀ ਹੈ, ਉਸ ਦੀ ਤਸਵੀਰ ਅਸੀਂ ਲਗਾਤਾਰ ਦਿਖਾ ਰਹੇ ਹਾਂ। ਸਰਿੰਜਾਂ ਤੁਸੀਂ ਬਹੁਤ ਸਾਰੀਆਂ ਦੇਖ ਚੁੱਕੇ ਹੋ ਕਿੰਨੀਆਂ ਪਈਆਂ, ਔਰ ਕਮਰੇ ਦੇ ਹਾਲਾਤ ਤੁਸੀਂ ਦੇਖਿਆ ਕਿੱਦਾਂ ਦੇ ਬਣੇ ਹੋਏ ਸੀ। ਤਾਂ ਲਗਾਤਾਰ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਅਸੀਂ। ਤੁਸੀਂ ਇਸ ਬਾਰੇ ਕੀ ਸੋਚਦੇ ਹੋ ਕਿ ਪੰਜਾਬ ਦੇ ਵਿੱਚ ਨਸ਼ਾ ਖਤਮ ਹੋ ਗਿਆ? ਇਹ ਤੁਸੀਂ ਇੱਕ ਬਹੁਤ ਵੱਡਾ ਸਵਾਲ ਹੈ ਔਰ ਗੰਭੀਰ ਬਣਿਆ ਹੋਇਆ ਹੈ, ਇਹ ਤੁਸੀਂ ਜ਼ਰੂਰ ਸਾਨੂੰ ਦੱਸਿਓ। ਬਹੁਤ ਸਾਰੇ ਸਰਿੰਜਾਂ ਆਪਾਂ ਦੇਖ ਚੁੱਕੇ ਹਾਂ, ਤਕਰੀਬਨ ਦਸ ਤੋਂ ਉੱਪਰ ਸਰਿੰਜਾਂ ਔਰ ਜਿਸ ਦੇ ਉੱਪਰ ਚਿੱਟਾ ਪੀਤਾ ਜਾਂਦਾ ਹੈ, ਉਹ ਵੀ ਕਮਰੇ ਦੇ ਵਿੱਚ, ਉਹ ਵੀ ਤਸਵੀਰਾਂ ਦਿਖਾ ਦਿਖਾ ਦਿੱਤੀਆਂ ਤੁਹਾਨੂੰ। ਦੇਖੋ ਕਿ ਇੱਕ ਪਵਿੱਤਰ ਸਥਾਨ ਹੈ ਜਿੱਥੇ ਕਿ ਜੇਕਰ ਇੱਥੇ ਸਰਿੰਜਾਂ ਆ ਦੇਖੋ ਕਿ ਇਹਦੇ ਵਿੱਚ ਪੇਪਰ ਜਾਂ ਕੀ ਹੁੰਦਾ, ਦੇਖੋ ਕਿੰਨਾ ਇੱਥੇ ਪਿਆ ਹੈ। ਇਹ ਹਾਲਾਤ ਨੇ। ਜੇਕਰ ਅੱਗੇ ਦੇਖੀਏ ਤਾਂ ਸਰਿੰਜਾਂ ਹੋਰ ਹੀ ਬਹੁਤ ਸਾਰੀਆਂ ਮਿਲ ਜਾਣਗੀਆਂ, ਹੋਰ ਬਹੁਤ ਸਾਰੀਆਂ ਅਸੀਂ ਤੁਹਾਨੂੰ ਦਿਖਾ ਵੀ ਚੁੱਕੇ ਹਾਂ। ਤਾਂ ਹੁਣ ਤੁਸੀਂ ਬਹੁਤ ਸਾਰੀਆਂ ਸਰਿੰਜਾਂ ਵੀ ਦੇਖ ਚੁੱਕੇ ਹੋ, ਜਿਨ੍ਹਾਂ ਦੇ ਵਿੱਚ ਬਲੱਡ ਤੱਕ ਜੰਮਿਆ ਹੋਇਆ ਸੀ, ਜਿਹੜੀ ਕਿ ਇੱਥੇ ਨਸ਼ੇੜੀ ਆ ਕੇ ਟੀਕੇ ਲਾਉਂਦੇ ਆ। ਔਰ ਦੂਜੀ ਤਸਵੀਰ ਇੱਕ ਕਮਰੇ ਦੀ ਵੀ ਦਿਖਾ ਚੁੱਕੇ ਆ, ਉਸ ਦੇ ਹਾਲਾਤ ਕੀ ਸੀ ਉਹ ਵੀ ਤਸਵੀਰ ਤੁਸੀਂ ਦੇਖ ਚੁੱਕੇ ਹੋ। ਔਰ ਹੁਣ ਤੁਸੀਂ ਕਮੈਂਟਾਂ ਦੇ ਵਿੱਚ ਦੱਸਿਓ, ਉਹ ਸਰਕਾਰ ਜਿਹੜੇ ਨਸ਼ੇ ਦੇ ਮੁੱਦੇ ਤੇ ਬਹੁਤ ਸਾਰਾ ਬੋਲਦੀ ਸੀ ਵੀ ਯੁੱਧ ਨਸ਼ਿਆਂ ਵਿਰੁੱਧ ਕਰਤਾ ਭਾਈ, ਅਸੀਂ ਤਾਂ ਹੁਣ ਯੁੱਧ ਕਰ ਰਹੇ ਹਾਂ, ਅਸੀਂ ਨਸ਼ਿਆਂ ਦੇ ਵਿਰੁੱਧ ਨਸ਼ਾ ਖਤਮ ਕਰ ਦੇਣਾ, ਉਹ ਇਸ ਮੁੱਦੇ ਤੇ ਕਿੰਨਾ ਕੁ ਸਫਲ ਹੋ ਚੁੱਕੀ ਹੈ, ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ। ਤੁਹਾਡਾ ਬਹੁਤ ਬਹੁਤ ਧੰਨਵਾਦ। ਮੇਰਾ ਸਹਿਯੋਗੀ ਸੋਨੂ ਦੇ ਨਾਲ ਹਰਦੀਪ, NNR news, Maidpur.